ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਰਹਿਨੁਮਾਈ ਵਿੱਚ ਬਰਨਾਲਾ ਜ਼ਿਲ੍ਹੇ ਵਿੱਚ ਲਗਾਤਾਰ ਵਿਕਾਸ ਦੇ ਕੰਮ ਤੇਜ਼ੀ ਨਾਲ ਚੱਲ ਰਹੇ ਨੇ ਤੇ ਹਰ ਹਫ਼ਤੇ ਸ਼ਹਿਰਾਂ ਅਤੇ ਪਿੰਡਾਂ ਦੇ ਵਿੱਚ ਕਰੋੜਾਂ ਰੁਪਏ ਦੇ ਪ੍ਰੋਜੈਕਟਾਂ ਦਾ ਆਰੰਭ ਹੋ ਰਿਹਾ ਹੈ। ਸੰਸਦ ਮੈਂਬਰ ਗੁਰਮੀਤ ਸਿੰਘ ਮੀਤ ਹੇਅਰ ਨੇ ਇਸ ਗੱਲ ਦਾ ਪ੍ਰਗਟਾਵਾ ਅੱਜ ਸੰਘੇੜਾ ਵਿਖੇ ਚਾਲੀ ਲੱਖ ਰੁਪਏ ਦੇ ਵਿਕਾਸ ਕੰਮਾਂ ਦਾ ਨੀਂਹ ਪੱਥਰ ਰੱਖਦਿਆਂ ਕੀਤਾ। ਉਹਨਾਂ ਅੱਜ ਸੂਏ ਦੇ ਆਸ-ਪਾਸ ਜਾਲੀ ਲਗਾਉਣ ਦੇ ਕੰਮ, ਇੰਟਰਲੌਕ ਟਾਈਲਾਂ ਵਿਛਾਉਣ ਦੇ ਕੰਮ, ਸੰਘੇੜਾ ਵਿਖੇ ਸਥਿਤ ਦੋ ਬੱਸ ਅੱਡਿਆਂ ਕਰਮਗੜ੍ਹ ਵੱਲ ਅਤੇ ਬਰਨਾਲਾ ਵੱਲ ਵਿਖੇ ਸਵਾਰੀਆਂ ਨੂੰ ਸਹੂਲਤਾਂ ਦੇਣ ਲਈ ਕਰਵਾਏ ਜਾਣ ਵਾਲੇ ਕੰਮਾਂ ਦਾ ਨੀਂਹ ਪੱਥਰ ਰੱਖਿਆ। ਛੱਪੜ ਦੇ ਨਵੀਨੀਕਰਨ ਦਾ ਕੰਮ ਵੀ ਕੀਤਾ ਜਾਵੇਗਾ ਤਾਂ ਜੋ ਲੋਕਾਂ ਨੂੰ ਗੰਦੇ ਪਾਣੀ ਦੀ ਸਮੱਸਿਆ ਤੋਂ ਰਾਹਤ ਮਿਲ ਸਕੇ। ਇਸ ਮੌਕੇ ਬੋਲਦਿਆਂ ਉਹਨਾਂ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸੰਘੇੜਾ ਦੇ ਵਿਕਾਸ ਲਈ ਵਿਸ਼ੇਸ਼ ਯਤਨ ਕੀਤੇ ਜਾ ਰਹੇ ਨੇ। ਸਰਕਾਰ ਵੱਲੋਂ ਪਹਿਲਾਂ ਹੀ ਸੰਘੇੜਾ ਨੂੰ ਤਕਰੀਬਨ ਤੇਰਾਂ ਤੋਂ ਚੌਦਾਂ ਕਰੋੜ ਰੁਪਏ ਦੇ ਵਿਕਾਸੀ ਕੰਮਾਂ ਦੀ ਮਨਜ਼ੂਰੀ ਮਿਲੀ ਹੈ।
ਲਗਾਤਾਰ
ਇਸ ਤੋਂ ਇਲਾਵਾ ਅੱਜ ਕੁੱਲ ਚਾਲੀ ਲੱਖ ਰੁਪਏ ਦੇ ਵੱਖ-ਵੱਖ ਕੰਮਾਂ ਦੀ ਸ਼ੁਰੂਆਤ ਕੀਤੀ ਗਈ ਹੈ। ਇਹਨਾਂ ਪ੍ਰੋਜੈਕਟਾਂ ਵਿੱਚ ਦਸ ਲੱਖ ਰੁਪਏ ਦੀ ਲਾਗਤ ਨਾਲ ਨਵੇਂ ਸੂਏ ਦੇ ਆਲੇ-ਦੁਆਲੇ ਜਾਲੀ ਲਗਾਉਣ ਦਾ ਕੰਮ ਸ਼ਾਮਲ ਹੈ, ਜੋ ਪਿਛਲੇ ਪੰਜਾਹ ਸਾਲਾਂ ਵਿੱਚ ਪਹਿਲੀ ਵਾਰ ਕੀਤਾ ਜਾ ਰਿਹਾ ਹੈ। ਇਸੇ ਤਰ੍ਹਾਂ ਦੋ ਬੱਸ ਅੱਡੇ ਬਣਾਏ ਜਾਣਗੇ।
ਲਗਾਤਾਰ ਡਿਵੈਲਪਮੈਂਟ ਦੇ ਕੰਮ ਨੇ ਜਿਹੜੇ ਉਹ ਬਰਨਾਲੇ 'ਚ ਚੱਲ ਰਹੇ ਆ ਤੇ ਮੈਨੂੰ ਲੱਗਦਾ ਵੀ ਹਰੇਕ ਹਫਤੇ ਕਰੋੜਾਂ ਰੁਪਏ ਦੇ ਕੰਮਾਂ ਦੇ ਉਦਘਾਟਨ ਹੈ ਜਿਹੜੇ ਉਹ ਸ਼ਹਿਰ 'ਚ, ਪਿੰਡਾਂ 'ਚ ਕੀਤੇ ਜਾ ਰਹੇ ਹੈਗੇ। ਤੇ ਤਕਰੀਬਨ ਸੰਘੇੜੇ ਨੂੰ ਮੈਨੂੰ ਲੱਗਦਾ ਕਿ ਇਸ ਤੋਂ ਪਹਿਲਾਂ ਤੇਰਾਂ ਚੌਦਾਂ ਕਰੋੜ ਰੁਪਈਆ ਜਿਹੜਾ ਕੇਵਲ ਸੰਘੇੜੇ ਦੇ ਵਿੱਚ ਆ ਚੁੱਕਿਆ। ਤੇ ਅੱਜ ਵੀ ਕਿਉਂਕਿ ਜਦੋਂ ਪਹਿਲਾਂ ਆਹ ਜਿਹੜਾ ਸੂਏ ਤੇ ਆਪਾਂ ਖੜੇ ਆ, ਇਹ ਵੀ ਮੈਨੂੰ ਲੱਗਦਾ ਘੱਟੋ ਘੱਟ ਪੰਜਾਹ ਸਾਲ ਬਾਅਦ ਪਹਿਲਾਂ ਸੂਆ ਬਣਿਆ ਹੋਣਾ, ਤੇ ਡਿਮਾਂਡ ਸੀ ਕਿ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਆ ਲਾਈ ਜਾਵੇ, ਕਿਉਂਕਿ ਵਿੱਚ ਇਹਦੇ ਕਹਿ ਲਓ ਵੀ ਕੂੜਾ ਜਾਂ ਕਈ ਵਾਰ ਹੋਰ ਚੀਜ਼ਾਂ ਡਿੱਗਦੀਆਂ ਰਹਿੰਦੀਆਂ। ਸੋ ਅੱਜ ਤਕਰੀਬਨ ਦਸ ਲੱਖ ਦੀ ਲਾਗਤ ਦੇ ਨਾਲ ਸਾਰੇ ਸੰਘੇੜੇ 'ਚ ਇਹਦੇ ਆਲੇ ਦੁਆਲੇ ਜਾਲੀ ਜਿਹੜੀ ਆ ਲਗਾਈ ਜਾਣੀ ਹੈ। ਇਸ ਤੋਂ ਇਲਾਵਾ ਇੱਕ ਇੰਟਰਲੋਕ ਦਾ ਜਿਹੜਾ ਕੰਮ ਹੈ ਉਹ ਕੀਤਾ ਜਾਣਾ। ਨੌ ਲੱਖ ਦੇ ਨਾਲ ਜਿਹੜੇ ਦੋ ਅੱਡੇ ਆ, ਬੱਸ ਅੱਡੇ ਆ ਸੰਘੇੜੇ, ਉਹ ਬਣਾਏ ਜਾਣੇ ਆ। ਤੇ ਇਹ ਤੋਂ ਇਲਾਵਾ ਪੰਦਰਾਂ ਲੱਖ ਰੁਪਈਆ ਇੱਕ ਛੱਪੜ ਹੈ, ਉਹਦੇ ਨਵੀਨੀਕਰਨ ਤੇ ਜਿਹੜਾ ਲਗਾਇਆ ਜਾਣਾ। ਸੋ ਤਕਰੀਬਨ ਚਾਲੀ ਲੱਖ ਦੇ ਕੰਮਾਂ ਦੇ ਅੱਜ ਉਦਘਾਟਨ ਨੇ ਜਿਹੜੇ ਉਹ ਕੀਤੇ ਆ। ਸੋ ਮੈਂ ਜਿੱਥੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਰੋੜਾਂ ਰੁਪਈਆ ਬਰਨਾਲੇ ਦੀ ਗ੍ਰਾਂਟ ਲਈ ਦਿੱਤਾ, ਉੱਥੇ ਮੈਂ ਸੰਘੇੜਾ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ।
ਬੱਸ ਸਟੈਂਡ ਦਾ ਵੀ ਕੋਈ ਮਾਜਰਾ ਸਰ? ਬੱਸ ਸਟੈਂਡ
ਮੈਂ ਬੱਸ ਸਟੈਂਡ ਦੱਸਿਆ ਜੀ, ਨੌ ਲੱਖ ਰੁਪਈਆ ਦੋ ਬੱਸ ਸਟੈਂਡ, ਜਿਹੜੇ ਇੱਕ ਤਾਂ ਕਰਮਗੜ੍ਹ ਵਾਲੇ ਅੱਡੇ ਤੇ ਇੱਕ ਦੂਜੇ ਪਾਸੇ ਜਿਹੜਾ ਬਰਨਾਲੇ ਵਾਲਾ ਅੱਡਾ, ਦੋਨੋਂ ਜਗ੍ਹਾ ਨੌ ਲੱਖ ਦੀ ਲਾਗਤ ਦੇ ਨਾਲ ਜਿਹੜੇ ਨਵੇਂ ਕਮਰੇ ਆ ਲੋਕਾਂ ਦੇ ਸਵਾਰੀਆਂ ਦੇ ਬੈਠਣ ਲਈ, ਉਹਨਾਂ ਦੀ ਉਸਾਰੀ ਦਾ ਕੰਮ ਜਿਹੜਾ ਸ਼ੁਰੂ ਕਰਵਾਇਆ।